ਦਿਨ ਬੁੱਧਵਾਰ, 28 ਜੇਠ ਦੀ ਅੱਧੀ ਕੁ ਰਾਤ ਬੀਤੀ ਸੀ, ਜਦ ਚੰਦ ਕੌਰ ਪਲੰਘ ਤੇ ਬੇਫ਼ਿਕਰ ਹੋ ਕੇ ਸੌਂ ਰਹੀ ਸੀ, ਜਦ ਚਾਰੇ ਗੋਲੀਆਂ ਪੱਕਾ ਤੋਲ 5 ਸੇਰ ਦਾ ਪੱਥਰ ਲੈ ਕੇ ਕਾਲ ਰੂਪ ਧਾਰ ਕੇ ਜਾਨ ਤੇ ਆ ਚੜ੍ਹੀਆਂ ਤੇ ਕੁੱਟ-ਕੁੱਟ ਕੇ ਸਿਰ ਫੇਹ ਦਿੱਤਾ। ਹੁਣ ਚੰਦ ਕੌਰ ਤੜਫ ਰਹੀ ਸੀ, ਨਾ ਸੁਆਸ ਪੂਰੇ ਹੁੰਦੇ ਸਨ ਤੇ ਨਾ ਜਿੰਦ ਬਚਦੀ ਸੀ। 3 ਦਿਨ ਏਸੇ ਤਰ੍ਹਾਂ ਤੜਫਦੀ ਦੇ ਬੀਤੇ। ਰਾਜਾ ਧਿਆਨ ਸਿੰਘ ਚੰਦ ਕੌਰ ਦੇ ਕੋਲ ਬੈਠ ਕੇ ਕਹਿ ਰਿਹਾ ਸੀ, ਮਹਾਰਾਣੀ ਜੀ, ਹੁਕਮ ਕਰੋ, ਜਿਸ ਪਾਪੀ ਨੇ ਤੁਹਾਡੇ ਨਾਲ ਇਹ ਜ਼ੁਲਮ ਕੀਤਾ ਏ, ਮੈਂ ਉਸ ਨੂੰ ਜਿਉਂਦੇ ਨੂੰ ਨਰਕੀਂ ਪਹੁੰਚਾ ਦਿਆਂਗਾ। ਮਹਾਰਾਣੀ ਨੇ ਪਾਸਾ ਪਰਤ ਕੇ ਵੇਖਿਆ ਨਾ, ਪੁੱਤਰ ਦਾ ਕਾਤਲ ਸਾਹਮਣੇ ਨਜ਼ਰ ਆਇਆ ਤਾਂ ਮੂੰਹ ਫੇਰ ਲਿਆ। ਕੁਝ ਚਿਰ ਪਿੱਛੋਂ ਉਹਨੇ ਕਿਹਾ, ਧਿਆਨ ਸਿੰਘਾ, ਹੁਣ ਤੇਰੀ ਹਮਦਰਦੀ ਦੀ ਲੋੜ ਕੋਈ ਨਹੀਂ। ਮੈਨੂੰ ਕਿਸੇ ਦੇ ਰਹਿਮ ਦੀ ਲੋੜ ਨਹੀਂ ਹੁਣ, ਆਉਂਦੀ ਬੁੱਲ੍ਹੀਆਂ ਉੱਤੇ ਫਰਿਆਦ ਵੀ ਨਹੀਂ। ਛਾਲੇ ਜਿਗਰ ਵਾਲੇ ਭਰ ਕੇ ਫਿਸ ਗਏ ਨੇ, ਦੁੱਖ ਨਹੀਂ ਭੁੱਲੇ ਰਹੇ ਯਾਦ ਵੀ ਨਹੀਂ। ਸੱਟਾਂ ਖਾ ਖਾ ਕੇ ਆਹਰਨ ਵਾਂਗ ਹੋਈਆਂ, ਮੇਰੇ ਦਿਲ ਤੋਂ ਸਖ਼ਤ ਫੌਲਾਦ ਵੀ ਨਹੀਂ। ਮੇਰੀ ਆਹ ਦੀ ਅੱਗ ਤੋਂ ਮੌਤ ਕੰਬੇ, ਨੇੜੇ ਢੁਕਦੇ ਡਰਦੇ ਜੱਲਾਦ ਵੀ ਨਹੀਂ। ਤੂੰ ਵੀ ਤੱਤੀਏ ਕਿਸਮਤੇ ਰਹੀਂ ਬਚ ਕੇ, ਮੇਰੀ ਆਹ ਤੋਂ ਬਚ ਕੇ ਖ਼ੁਦਾ ਨਿਕਲੂ। ਮੈਨੂੰ ਕਸਮ ਰੱਬ ਦੀ ਸੀਤਲ ਸੱਤੇ ਦਿਲ ਚੋਂ ਨਿਕਲੂ, ਜਦੋਂ ਨਿਕਲੂ ਬਦਦੁਆ ਨਿਕਲੂ, ਨਿਕਲੂ ਜਦੋਂ ਨਿਕਲੂ ਬਦਦੁਆ ਨਿਕਲੂ।